ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲੀ ਕੁਝ ਸਮਝ ਨਾ ਸਕਾਂ, ਮੈਂ ਕਮਲੀ ਕੁਝ ਸਮਝ ਨਾ ਸਕਾਂ ਉਸ ਦੀ ਜੋਤ ਰੂਹਾਨੀ ਨੂੰ। ਮੈਂ ਕਮਲੀ ਕੁਝ ਸਮਝ ਨਾ ਸਕਾਂ ਉਸ ਦੀ ਜੋਤ ਰੂਹਾਨੀ ਨੂੰ। ਉੱਚੀ ਉੱਚੀ ਹੋਕਾ ਦੇਵਾਂ, ਉੱਚੀ ਉੱਚੀ ਹੋਕਾ ਦੇਵਾਂ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੀ ਏਸ ਜਵਾਨੀ ਨੂੰ। ਮੈਂ ਕਮਲੀ ਕੁਝ ਸਮਝ ਨਾ ਸਕਾਂ ਉਸ ਦੀ ਜੋਤ ਰੂਹਾਨੀ ਨੂੰ। ਉੱਚੀ ਉੱਚੀ ਹੋਕਾ ਦੇਵਾਂ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੀ ਏਸ ਜਵਾਨੀ ਨੂੰ, ਅੱਜ ਦੀ ਏਸ ਜਵਾਨੀ ਨੂੰ। ਜਿਸ ਦੀ ਸੰਗਤ, ਜਿਸ ਦੀ ਸੰਗਤ 'ਚ ਸਭ ਬਰਾਬਰ, ਜਿਸ ਦੀ ਸੰਗਤ 'ਚ ਸਭ ਬਰਾਬਰ, ਸੋਹਲੇ ਜਿਸ ਦੇ ਖੁਦ ਗਾਉਂਦਾ ਕਾਦਰ, ਸੋਹਲੇ ਜਿਸ ਦੇ ਖੁਦ ਗਾਉਂਦਾ ਕਾਦਰ, ਪਰ ਪਤਾ ਨਹੀਂ ਕਦ ਇਹ ਅਹਿਸਾਸ ਹੋਣਾ ਮੇਰੇ ਜਿਹੀ ਪਖੰਡਾਂ ਦੀ ਦੀਵਾਨੀ ਨੂੰ। ਪਰ ਪਤਾ ਨਹੀਂ ਕਦ ਇਹ ਅਹਿਸਾਸ ਹੋਣਾ ਮੇਰੇ ਜਿਹੀ ਇਹ ਪਖੰਡਾਂ ਦੀ ਦੀਵਾਨੀ ਨੂੰ। ਮੈਂ ਉੱਚੀ ਉੱਚੀ ਹੋਕਾ ਦੇਵਾਂ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੀ ਏਸ ਜਵਾਨੀ ਨੂੰ, ਅੱਜ ਦੀ ਏਸ ਜਵਾਨੀ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿੱਥੇ ਹਨੇਰਾ ਗੈਬ ਜੀ, ਜਿੱਥੇ ਹਨੇਰਾ ਗੈਬ ਜੀ, ਉਹੀ ਨੇ ਸੱਚੇ ਸਾਹਿਬ ਜੀ। ਜਿੱਥੇ ਹਨੇਰਾ ਗੈਬ ਜੀ, ਉਹੀ ਨੇ ਸੱਚੇ ਸਾਹਿਬ ਜੀ। ਇੱਕ ਅਰਦਾਸ ਹੈ ਕਿ ਸਦਾ ਯਾਦ ਰੱਖਾਂ, ਇੱਕ ਅਰਦਾਸ ਹੈ ਕਿ ਸਦਾ ਯਾਦ ਰੱਖਾਂ ਸੱਚੇ ਗੁਰੂ ਦੀ ਏਸ ਨਿਸ਼ਾਨੀ ਨੂੰ। ਇੱਕ ਅਰਦਾਸ ਹੈ ਕਿ ਸਦਾ ਯਾਦ ਰੱਖਾਂ ਸੱਚੇ ਗੁਰੂ ਦੀ ਏਸ ਨਿਸ਼ਾਨੀ ਨੂੰ। ਮੈਂ ਉੱਚੀ ਉੱਚੀ ਹੋਕਾ ਦੇਵਾਂ, ਮੈਂ ਉੱਚੀ ਉੱਚੀ ਹੋਕਾ ਦੇਵਾਂ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੀ ਏਸ ਜਵਾਨੀ ਨੂੰ, ਅੱਜ ਦੀ ਏਸ ਜਵਾਨੀ ਨੂੰ। ਨਕਲੀ ਬਾਬਿਆਂ ਦੇ ਦੌਰ 'ਚ, ਨਕਲੀ ਬਾਬਿਆਂ ਦੇ ਦੌਰ 'ਚ, ਪਖੰਡਾਂ ਦੇ ਉੱਚੀ ਸ਼ੋਰ 'ਚ, ਪਖੰਡਾਂ ਦੇ ਉੱਚੀ ਸ਼ੋਰ 'ਚ, ਫੜ ਪੱਲਾ ਗੁਰੂ ਦੀ ਬਾਣੀ ਦਾ, ਬਚਾਵਾਂ ਭਟਕਦੀ ਏਸ ਜ਼ਿੰਦਗਾਨੀ ਨੂੰ।
ਨਕਲੀ ਬਾਬਿਆਂ ਦੇ ਇਸ ਦੌਰ 'ਚ, ਪਖੰਡਾਂ ਦੇ ਉੱਚੀ ਸ਼ੋਰ 'ਚ, ਫੜ ਪੱਲਾ ਗੁਰੂ ਦੀ ਬਾਣੀ ਦਾ, ਬਚਾਵਾਂ ਭਟਕੀ ਏਸ ਜ਼ਿੰਦਗਾਨੀ ਨੂੰ। ਮੈਂ ਉੱਚੀ ਉੱਚੀ ਹੋਕਾ ਦੇਵਾਂ, ਮੈਂ ਉੱਚੀ ਉੱਚੀ ਹੋਕਾ ਦੇਵਾਂ, ਲੜ ਲੱਗ ਜੋ ਗੁਰੂ ਗ੍ਰੰਥ ਸਾਹਿਬ ਦੇ, ਅੱਜ ਦੀ ਏਸ ਜਵਾਨੀ ਨੂੰ, ਅੱਜ ਦੀ ਏਸ ਜਵਾਨੀ ਨੂੰ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।